ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਹੈ ਸਾਰੇ ਠੀਕ ਹੋਵੋਗੇ। ਆਪਾਂ ਸੀਗੇ ਕੈਂਬਰਿਜ ਆਏ ਹੋਏ ਉੱਪਰ ਆਪਣੇ ਕੌਂਡੋ ਦੇ ਵਿੱਚ। ਹਾਂ, ਹਾਈਵੇ ਜਾਂਦੀ ਹੈ ਨਾਲ ਨਾਲ ਆ ਫੋਰੈਸਟ। ਦੇਖੋ, ਕੁਛ ਹੀ ਦਿਨਾਂ ਦੇ ਵਿੱਚ, ਤੁਹਾਨੂੰ ਅੱਗੇ ਦੱਸਿਆ ਵੀ ਸੀ ਲਾਈਵ ਵੀਡੀਓ ਦੇ ਵਿੱਚ ਵੀ, ਦੇਖਿਓ ਇੱਥੇ ਡਿਪਰੈਸਿੰਗ ਹੋ ਜਾਣਾ ਸਾਰੇ, ਜਾਂ ਪੱਤਝੜ ਦੀ ਰੁੱਤ ਆਉਂਦੀ ਆ। ਬੂਟੇ ਬੁਰੀ ਤਰ੍ਹਾਂ ਸੁੱਕ ਚੁੱਕੇ ਨੇ, ਪੱਤੇ ਝੜ ਚੁੱਕੇ ਨੇ ਤੇ ਜਿਹੜੇ ਲੌਂਗ ਟਰਮ ਲਈ ਰਹਿੰਦੇ ਨੇ, ਜਿੱਦਾਂ ਪਹਾੜੀ ਏਰੀਏ ਦੇ ਵਿੱਚ, ਉਹ ਬੂਟੇ ਹਜੇ ਖੜੇ ਆ, ਹਰੇਵਾਈ ਹੈਗੀ ਥੋੜੀ ਬਹੁਤੀ, ਬਾਕੀ ਸਾਰਾ ਸੁੱਕ ਚੁੱਕਿਆ ਸਭ ਕੁਝ। ਇਹ ਮੇਨ ਹਾਈਵੇ ਆ ਜਿਹੜਾ ਕਿਚਨਰ ਨੂੰ ਜਾਂਦੀ ਹੈ ਰੋਡ, ਬਰੈਂਪਟਨ ਤੋਂ ਆਉਂਦੀ ਹੈ ਸਿੱਧੀ, ਅੱਗੇ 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 ਜਾਈ ਜਾਂਦੀ ਹੈ। ਠੀਕ ਹੈ ਜੀ। ਹਾਂ, ਆਪਣੇ ਨਵੀਆਂ ਜਿਹੜੇ ਇੱਧਰ ਬਣੀਆਂ ਹੋਏ ਨੇ, ਇਹਨਾਂ ਦੇ ਆਪਾਂ ਫਲੈਟਸ ਕਹਿ ਦਿੰਦੇ ਆ ਨਾ, ਕਲੋਨੀਆਂ ਕਹਿ ਦਿੰਦੇ ਆ। ਇਹਨਾਂ ਦੀਆਂ ਸਟਰੀਟਸ ਨੇ ਜਿਹੜੇ ਨਾਲ ਨਾਲ ਹੋਰ ਛੋਟੇ ਛੋਟੇ ਟਾਊਨ ਹਾਊਸ ਨੇ। ਆਪਾਂ ਉੱਪਰ ਪੰਜਵੀਂ ਮੰਜ਼ਿਲ ਤੇ ਆ, ਇੱਥੇ ਆ ਕੌਂਡੋ ਤੇ ਬਹੁਤ ਹੀ ਪਿਆਰਾ ਲੋਕੇਸ਼ਨ, ਬਹੁਤ ਸੋਹਣੀ ਆ। ਇੱਥੋਂ ਸਾਰਾ ਕੁਝ ਬਿਲਕੁਲ ਨੇੜੇ ਨੇੜੇ ਨੇ ਸਾਰੇ ਸਟੋਰ। ਆਪਾਂ ਇਸ ਕਲੋਨੀ ਦੀ ਬੈਕ ਸਾਈਡ ਤੇ ਆ ਉੱਪਰ, ਇਧਰੋਂ ਹਾਈਵੇ ਨੇੜੇ ਪੈਂਦਾ। ਅੱਜ ਬਹੁਤ ਸੋਹਣਾ ਮੌਸਮ ਆ, ਬੱਦਲਵਾਈ ਪੂਰੀ, ਹਲਕੀ ਹਲਕੀ ਬੂੰਦਾਬਾਂਦੀ ਜੀ ਸੀ ਤੇ ਠੰਡੀਆਂ ਹਵਾਵਾਂ ਚੱਲਦੀਆਂ ਨੇ। ਸਾਹਮਣੇ ਹਾਈਵੇ ਦਾ ਨਜ਼ਾਰਾ, ਸਾਰਾ ਦਿਨ ਦੇਖੀ ਚੱਲੋ, ਬੋਰ ਹੋਣ ਦੇ ਤਾਂ ਕੋਈ ਚਾਂਸ ਹੀ ਨਹੀਂ। ਆ ਨੀਚੇ ਬਹੁਤ ਸੋਹਣਾ ਏਰੀਆ। ਏਰੀਆ ਤਾਂ ਆਪਾਂ ਤੁਹਾਨੂੰ ਬਹੁਤ ਘੁਮਾਇਆ। ਹਲਕਾ ਹਲਕੀ ਬੂੰਦੀ ਬੂੰਦਾ ਬੂੰਦਾ ਬਾਂਦੀ ਬੂੰਦੀ ਬਾਂਦਾ ਬੂੰਦਾ ਬੂੰਦਾ ਬਾਂਦੀ ਸ਼ੁਰੂ ਹੋ ਚੁੱਕੀ ਆ ਤੇ ਹਲਕੀ ਹਲਕੀ ਭੂਰ ਜੀ ਪੈਂਦੀ ਆ। ਮੌਸਮ ਬਹੁਤ ਹੀ ਪਿਆਰਾ, ਬੱਦਲ ਬਿਲਕੁਲ ਨਜ਼ਦੀਕ, ਐਂ ਲੱਗਦਾ ਜਿਵੇਂ ਥੋੜੇ ਜਿਹੇ ਦੋ ਕੁ ਤਿੰਨ ਉੱਪਰ ਹੋਵੋ ਤੁਸੀਂ ਹਨਾ, ਐਂ ਲੱਗੂ ਵੀ ਟੱਚ ਕਰ ਲਓਗੇ, ਇੰਨੇ ਨਜ਼ਦੀਕ ਜਾ ਰਹੇ ਰਹਿੰਦੇ ਆ। ਹੋਰ ਸੁਣਾਓ, ਕੀ ਹਾਲ ਚਾਲ ਨੇ? ਡਿਸਪਲਿਨ ਦੇਖੋ ਇੱਥੇ, ਕੋਈ ਗੱਡੀਆਂ ਆਪਣੇ ਐਨ ਪੂਰੀ ਜਗ੍ਹਾ ਤੇ ਖੜਨੀਆਂ ਨੇ। ਸਫਾਈ ਦੇਖੋ ਤੁਸੀਂ ਹੈ ਨਾ, ਸਾਰੇ ਦੂਰ ਤੱਕ। ਮੈਂ ਤੁਹਾਨੂੰ ਨੇੜੇ ਤੋਂ ਦਿਖਾਉਂਦੀ ਹਾਂ, ਲਓ ਦੇਖੋ।
ਕਿੰਨਾ ਪਿਆਰਾ ਸਾਰਾ ਕੁਛ। ਇਹ ਜੇ ਡਿਵੈਲਪ ਹੋ ਰਿਹਾ ਤੇ ਇੱਥੇ ਬੂਟੇ ਵਗੈਰਾ ਲੱਗਣੇ ਨੇ ਹਜੇ। ਨਵਾਂ ਏਰੀਆ ਬਿਲਕੁਲ, ਨਵੇਂ ਹੀ ਬਣੇ ਨੇ ਕੌਂਡੋਜ਼ ਵਗੈਰਾ ਸਾਰਾ ਕੁਛ। ਇਹ ਬਿਲਡਿੰਗਾਂ ਆਪ ਆਪਣੀ ਜਗ੍ਹਾ 'ਚ ਗੱਡੀਆਂ ਖੜਾਉਣੀਆਂ ਨੇ। ਜਿਨ੍ਹਾਂ ਨੇ ਹਾਇਰ ਕੀਤੀ ਹੋਈ ਹੈ, ਉਹਨਾਂ ਦੇ ਅੰਦਰ ਆ, ਨੀਚੇ ਬੇਸਮੈਂਟ 'ਚ ਪਾਰਕਿੰਗ ਪੇਡ ਹੁੰਦੀ ਆ, ਜਿਹੜੀ ਮੰਥਲੀ ਚਾਰਜਸ ਕਰਦੇ ਆ ਇਹ। ਰੈਂਟ ਆਪੋ ਆਪਣਾ ਫਲੋਰ ਦੇ ਹਿਸਾਬ ਨਾਲ, ਕਿਹੜੀ ਫਲੋਰ 'ਤੇ ਹੋ ਤੁਸੀਂ, ਕਿਹੜਾ ਕੌਂਡੋ ਤੁਹਾਡਾ, ਉਸ ਹਿਸਾਬ ਨਾਲ। ਕੁੱਲ ਮਿਲਾ ਕੇ ਬਹੁਤ ਸੋਹਣਾ ਏਰੀਆ। ਠੀਕ ਹੈ ਜੀ। ਇਹ ਸੀ ਆਪਣੇ ਬਾਹਰ ਬੈਠਣ ਲਈ ਬਾਲਕੋਨੀ ਜੀ। ਹੁਣ ਆਪਾਂ ਚੱਲਦੇ ਹਾਂ ਅੰਦਰ ਤੇ ਦੇਖੋ।
तेरे ऑफिस में वो कैथरीन वैलेंटीना के साथ।
नहीं, कभी नहीं।
So you didn't
ਮਿਲਾਂਗੇ ਤੁਹਾਨੂੰ ਫੇਰ ਕਿਸੇ ਹੋਰ ਵੀਡੀਓ ਦੇ ਨਾਲ। ਇਦਾਂ ਹੀ ਰਹੋ ਖੁਸ਼।
You was above my suspicion.